ਤਦੋਂ ਮੇਰੇ ਬੇਟੇ ਦੀ ਕੋਟਮਰ ਜੋਗੀ ਲਾਉਂ ਮੇਰੇ ਜੋਗੀ ਸੀ ਜੀ ਤੇ 19 23 ਨੂੰ ਜੀ ਤੇ ਅਰਾਜ ਬੱਜਰਾ ਦੀ ਕੁੜੀ ਸੀਗੀ ਜੀ ਉਹ ਦੋਨੇ ਪਿਆਰ ਕਰਦੇ ਸਨ ਆਪਸੇ ਲੱਗੇ ਹੋਦੇ ਕਿ ਇਕ ਥਾਂ ਜੀ ਪਰ ਕੁੜੀ ਨੇ ਆਉਣ ਤੋਂ ਜਵਾਦ ਦਿੱਤਾ ਜੀ ਪਰ ਉਹ ਆਂਦੀ ਸੀ ਸਾਡੇ ਘਰੇ ਜੀ 15 ਦਿਹਾੜੀ ਮਹੀਨੇ ਉਹਦਾ ਆ ਗਈ ਪਰ ਜੋ ਤੁਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ ਉਹ ਤੋਂ ਵੀ ਵਿਆਹੇਗੀ ਪਰ ਉਹਨੇ ਆਉਣ ਤੋਂ ਜਵਾਦ ਦਿੱਤਾ ਜੀ ਪਰ ਉਹਦੇ ਮਾਪੇ ਮਾਤਾ ਪਿਤਾ ਪਤਾ ਲੱਗਿਆ ਉਹਨੂੰ ਉਹ ਉਹਨੇ ਤਾਂ ਚਿੜ੍ਹੋ ਗਈ ਵੀ ਇਹਨੇ ਵਿਆਹ ਕਿਉਂ ਕਰਾਇਆ ਕੁੜੀ ਨੇ ਉਹ ਬਤਾਂ ਕਿ ਇਹਨਾਂ ਨੇ ਜ਼ਰੂਰ ਕਰ ਦਿਆ ਦਾ ਬਾਪਰੇ ਤੇ ਨਾ ਤੁਰਕਾ ਦਾ ਮੇਰੇ ਬੇਟੇ ਨੂੰ ਬਹੁਤ ਬੋਰੀਦਾਂ ਨੂੰ ਘੇਰਿਆ ਗੱਡੀ ਸਾਡੀ ਭੰਨੀ ਇੱਕ ਵਾਰ ਉਹਨਾਂ ਨੇ ਉਹ ਤਾਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ ਬੇਟਾ ਇਕੱਲਾ ਘਰੇ ਆਉਂਦਾ ਹੁੰਦਾ ਸੀਗਾ ਹਾਂ ਇਕੱਲਾ ਲੱਗਿਆ ਸੀਗਾ ਵਰਦਮਾਂ ਚ ਲੱਗਿਆ ਸੀਗਾ ਜੀ ਕਿੰਨੇ ਦਿਨ ਹੋ ਗਏ ਸੀ ਵਿਆਹ ਨੂੰ ਲਗਭਗ 1.5 ਸਾਲ ਹੋ ਗਿਆ ਸੀ ਲਗਭਗ ਜੀ ਫਿਰ ਲੜਕੀ ਕਿੱਥੇ ਰਹਿੰਦੀ ਸੀ ਰਾਤ ਨੂੰ ਲੜਕੀ ਉਹ ਘਰੇ ਪਹਿਲਾਂ ਡਿਊਟੀ ਲੱਗੀ ਹੁੰਦੀ ਸੀਗੀ ਜੀ ਰਾਜਪੁਰੇ ਅੱਛਾ ਫਿਰ ਘਰ ਦੇ ਕੋਲ ਕੋਈ ਮੋੜ ਟਾਏ ਆਈਡੀਆ ਹੋਇਆ ਹਟਾ ਕੇ ਘਰੇ ਰੱਖ ਲਈ ਕੁੜੀ ਜੀ ਉਹ ਤੁਹਾਡੇ بیٹے ਨੇ ਸੁਸਾਇਡ ਕਰਿਆ ਕਿਥੇ ਕਿ ਨਹਿਰਛਾਲ ਮਾਰ ਕੇ ਸਰ ਹਾਂ ਨਹਿਰਛਾਲ ਮਾਰ ਲਿਆ ਤਲ ਮਾਰੀ ਸਰ ਤੇ ਤਿੰਨ ਤਰੀਕ ਦੀ ਰਾਤ ਨੂੰ ਜੀ ਕਿੰਨੇ ਦਿਨਾਂ ਬਾਅਦ ਲਾਸ਼ ਮਿਲੀ ਸਰ ਚੌਥੇ ਦਿਨ ਜੀ ਸਰ ਸਰਕਾਰ ਤੋਂ ਕੀ ਚਾਹੁੰਨੀ ਹੁੰਦੀ ਸੀ ਵਧੀਆ ਤੋਂ ਸਖਤ ਤੋਂ ਸਜ਼ਾ ਮਿਲੇ ਮਰੋਕਰ ਬਰਬਾਦ ਕਰਦੇ ਉਹਨਾਂ ਨੇ ਸਖਤ ਸਖਤ ਪੂਰੇ ਪੰਜਾਂ ਦਾ ਸਜ਼ਾ ਮਿਲੀ ਜਾਂਦੀ ਜੀ ਕਿਹਦੀ ਕਿਹਦੀ ਪਰਚਾ ਦਰਚ ਕਰਾਇਆ ਸਰ ਫਰਕ ਕੋੜੀ ਜੀ ਤਰਨਪ੍ਰੀਤ ਕੌਰ ਜੀ ਉਹਦੀ ਮਾਤਾ ਜੀ ਉਹਨਾਂ ਦੇ ਪਿਤਾ ਜੀ ਇੱਕ ਉਹਨਾਂ ਦਾ ਮਾਮਾ ਜੀ ਇਹ ਰਕੂੜੀ ਰੱਖਿਆ ਉਹ ਵੀ ਧਮਕੀ ਦਿੰਦਾ ਸੀਗਾ ਉੱਥੇ ਜੀ ਨਾਲ ਹੀ ਤਾਂ ਮਾਮਨੀ ਥਾਲੀ ਵਕੀਲ ਸੀਗੀ ਜੀ ਜੋ ਧੌਂਕਿਆ ਕੋਰਟ ਚ ਦਿੱਤੀ ਨਾਲ ਜੀ ਇਹ ਕਿਹੜਾ ਸੀ ਬਾਜੀ ਜੀ ਸੀ ਸਿੰਪਲੀ ਜੀ ਕੁੜੀ ਐਡਵੋਕੇਟਾ ਅਮਨਦੀਪ ਕੌਰ ਜੀ ਨਹੀਂ ਉਹ ਵਕੀਲ ਸੀਗੀ ਉਹਨਾਂ ਦੀ ਰਿਸ਼ਤੇਦਾਰ ਸੀਗੀ ਰਿਸ਼ਤੇਦਾਰ ਸੀਗੀ ਥਾਲੀ ਸੀਗੀ ਮਾਮੇ ਦੇ ਉਹਨਾਂ ਦੇ ਜੀ ਕੋ ਮੌਹਲੀ ਸੀਗੀ ਵਕੀਲ ਇੱਥੇ ਆ ਕੇ ਉਹਨੂੰ ਹੀ ਕਰਾਇਆ ਸੀਗਾ ਦਰੂਜਾ ਯਾ ਉਹਨਾਂ ਨੇ ਹੀ ਕਰਾਇਆ ਸੀਗਾ ਉਹਨਾਂ ਦਾ ਨਹੀਂ ਉਹਨਾਂ ਨੇ ਹੀ ਕਰਾਇਆ ਜੀ ਕਿ ਉਹ ਲੋਗ ਹੁਣ ਕਿੰਨੀ ਯਾਰੀ ਬੰਨ੍ਹ ਪੰਖੀਲਾ ਤਾਂ ਕਿਹਾ ਉਸ ਦਿਨ ਬੁਲਾ ਕੇ ਜਿੱਥੇ ਆ ਬੇਟਾ ਮੇਰਾ ਨਾਸਿਬ ਹੁਣ ਕਹਿੰਦਾ ਵੀ ਤੇਰਾ ਬਾਪ ਨੂੰ ਅੰਦਰ ਕਰਾ ਦੇ ਮੈਂ ਤੁਹਾਡੇ ਖਰਚਾ ਪਵਾ ਦੇਣੀ ਬਹੁਤ ਧਮਕੇ ਦੇ ਉਹਨੇ ਜੀ ਫੇਰ ਸਾਈਨ ਕਰਾਏ ਬੱਚੇ ਤੇ ਜੀ ਜਾ ਕੇ ਬੱਚਾ ਸਾਰਾ ਘਰ ਚਲੇ ਸੀਗਾ ਉਹ ਬਹੁਤ ਧਮਕੇ ਦੇ ਡਰਾਇਆ ਬੱਚੇ ਨੇ ਜੀ ਬਹੁਤ ਡਰ ਬੈਠ ਗਿਆ ਬੱਚਾ ਦੀ ਮੇਰੇ ਮਾਤਾ ਵੀ ਤੁਹਾਨੂੰ ਮਾਰ ਦੇਣੇ ਇੱਕ ਨਾ ਲੜਕਾ ਪਤ्तर ਸਿੰਘ ਹੈਗਾ ਪਿੰਡ ਸੀਲ ਦਾ ਤਿੰਨ ਤਰੀਕ ਨੂੰ ਤਿੰਨ ਚਾਰ ਦਿਨ ਪਹਿਲਾਂ ਇੱਥੇ ਆ ਗਿਆ ਸੀ ਇੱਕ ਗੰਡਾ ਗੜੀ ਨਹਿਰ ਤੇ ਘਰੋਂ ਇਹ ਗਿਆ ਸੀ ਆਪਣੇ ਜਿੱਥੇ ਜੌਬ ਕਰਦਾ ਸੀ ਵਰਦਮਾਨ ਹਸਪੀਟਲ ਉਥੋਂ ਅਗਲੇ ਦਿਨ ਇਹ ਇੱਥੇ ਆ ਗਿਆ ਤਾਂ ਮੋਟਰਸਾਈਕਲ ਇੱਥੋਂ ਮਿਲ ਗਿਆ ਤੇ ਵਾਰਸਾਂ ਨੂੰ ਲੱਭਦੇ ਲਵਾਉਂਦੇ ਜਦੋਂ ਘਰ ਨਾਲ ਪਹੁੰਚਿਆ ਮੋਟਰਸਾਈਕਲ ਤੇ ਵਿੱਚੋਂ ਇਹਦੇ ਵਾਰਸਾਂ ਨੂੰ ਇੱਕ ਇਹਦੀ ਚਾਬੀ ਮਿਲ ਗਈ ਮੋਟਰਸਾਈਕਲ ਦੀ ਤੇ ਇੱਕ ਸੁਸਾਈਡ ਨੋਟ ਮਿਲਿਆ ਸੁਸਾਈਡ ਨੋਟ ਦੇ ਵਿੱਚ ਇਹਨੇ ਆਪਣੇ ਕੋਈ ਲਾ ਮੈਰਿਜ ਕਰਾਈ ਸੀ ਲੜਕੀ ਨਾਲ ਉਸ ਲੜਕੀ ਦਾ ਤੇ ਉਹਦੇ ਪਰਿਵਾਰ ਦੇ ਮੈਂਬਰਾਂ ਦਾ ਵਿਰਵਾ ਦਿੱਤਾ ਹੈ ਕਿ ਉਹਨਾਂ ਨੇ ਮੇਰੀ ਜਿਹੜੀ ਲਵ ਮੈਰਿਜ ਜਿਹੜੀ ਹੈ ਸਕਸੈਸ ਨਹੀਂ ਹੋਣ ਦਿੱਤੀ। ਹੁਣ ਸਰ ਕੀ ਕਾਰਵਾਈ ਕਰ ਰਹੇ ਸਰ? ਅਸੀਂ ਐਸ ਪਰ ਲਾਅ ਜਿਹੜਾ ਸੁਸਾਈਡ ਨੋਟ ਮਿਲਿਆ ਹੈ ਤੇ ਅੱਜ ਉਹਦੀ ਡੈੱਡ ਬੋਡੀ ਵੀ ਮਿਲੀ ਹੈ। ਉਹਦੇ ਅਕੋਰਡਿੰਗ ਟੂ ਲਾਅ ਉਹਦੇ ਤੇ ਐਫਆਈਆਰ ਲਾਉਚ ਕਰ ਰਹੇ ਹਾਂ ਤੇ ਐਫਆਈਆਰ ਲਾਉਚ ਕਰਕੇ ਫਰਦਰ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ। ਦੈਨ ਅਗਲੀ ਪ੍ਰोसीडिंग ਕਰਾਂਗੇ।